ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਦੁਨੀਆ ਤੇ ਪੰਜਾਬੀ ਵਸਦੇ ਨੇ, ਉਹਨਾਂ ਨੂੰ ਖਾਸ ਕਰਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਇਤਿਹਾਸ ਦਾ ਬਿਲਕੁਲ ਹੀ ਨਹੀਂ ਪਤਾ ਹੋਣਾ। ਜ਼ਿਆਦਾ ਕਰਕੇ ਤੁਹਾਨੂੰ ਦਿਖਾਵਾਂਗੇ ਵੀ ਵੀ ਕਿਉਂ ਨਹੀਂ ਪਤਾ, ਅੱਗੇ ਇਹਦੇ ਸਬੂਤ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਜਿਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਸਿੰਘ ਦੇ ਹੱਥ 'ਚ ਫੜਿਆ ਹੋਇਆ ਖੰਡਾ, ਦਰਸ਼ਨ ਕਰੋ ਇਸ ਖੰਡੇ ਦੇ। ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਉੱਥੇ ਗੁਰੂ ਦੇ ਸਿੰਘ ਦਰਸ਼ਨ ਕਰਾਉਂਦੇ ਨੇ, ਕਹਿੰਦੇ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ, ਸੰਗਤਾਂ ਕਰਦੀਆਂ ਨੇ। ਪਰ ਅੱਜ ਪੂਰੀ ਦੁਨੀਆ ਤੇ ਪੂਰੀ ਦੁਨੀਆ ਤੇ ਖਾਸ ਕਰਕੇ ਉਹ ਸ਼੍ਰੋਮਣੀ ਕਮੇਟੀ, ਜਿਹੜੀ ਸ਼੍ਰੋਮਣੀ ਕਮੇਟੀ ਇੱਕ ਪਾਸੇ ਤਾਂ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦਰਸ਼ਨ ਕਰਾਉਂਦੀ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਦੂਜੇ ਪਾਸੇ ਉਹੀ ਸ਼੍ਰੋਮਣੀ ਕਮੇਟੀ ਘੋਰ ਪਾਪ ਕਰਦੀ ਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਖੁਦ ਬੇਅਦਬੀ ਕਰਦੀ ਆ, ਘੋਰ ਬੇਅਦਬੀ ਕਰਦੀ ਆ। ਉਹਨਾਂ ਦੇ ਮਗਰ ਲੱਗ ਕੇ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਫਿਰ ਘੋਰ ਬੇਅਦਬੀ ਕਰਦੀਆਂ ਨੇ। ਹੁਣ ਤੁਸੀਂ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਜਨਰਲ ਅਡਵਾਇਰ ਦੇ ਮੂਹਰੇ ਲੋਗੋ ਲਾਇਆ ਹੋਇਆ, ਥੱਲਿਓਂ ਚੌੜਾ ਉੱਤੋਂ ਚੌੜਾ, ਇਸ ਨੂੰ ਸ਼੍ਰੋਮਣੀ ਕਮੇਟੀ ਤੇ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਇਹਨੂੰ ਖੰਡਾ ਕਹਿੰਦੇ ਨੇ। ਇਹ ਅੰਗਰੇਜ਼ਾਂ ਦਾ ਬਣਾਇਆ ਹੋਇਆ ਲੋਗੋ ਆ। ਉਸ ਕੰਪਨੀ, ਜਿਸ ਕੰਪਨੀ ਨੇ ਬਣਾਇਆ ਸੀ, ਉਹ ਥੱਲੇ ਇੰਗਲਿਸ਼ ਦੇ ਵਿੱਚ ਲਿਖਿਆ ਵੀ ਆ ਸੀ ਕਿ ਇਹ ਕੰਪਨੀ ਨੇ ਇਹ ਲੋਗੋ ਬਣਾਇਆ ਸੀ, ਜਨਰਲ ਅਡਵਾਇਰ ਨੇ ਬਣਵਾਇਆ ਸੀ। ਅੱਜ ਇਹ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਜਨਰਲ ਅਡਵਾਇਰ ਦੇ ਚੇਲੇ ਬਣ ਕੇ ਰਹਿ ਗਏ ਨੇ। ਸ਼੍ਰੋਮਣੀ ਕਮੇਟੀ ਵਾਲੇ ਜਨਰਲ ਅਡਵਾਇਰ ਦੇ ਚੇਲੇ ਬਣ ਗਏ ਨੇ। ਇਹਨਾਂ ਦੇ ਤਾਂ ਅੱਜ ਬੁਰੇ ਹਾਲਾਤ ਨੇ ਪੂਰੀ ਦੁਨੀਆ ਤੇ। ਤੁਸੀਂ ਦੇਖਿਆ ਹੋਣਾ ਕਿ ਕਿੰਨੇ ਦੁਖੀ ਨੇ ਇਹ, ਕਦੇ ਵੀ ਖੁਸ਼ ਨਹੀਂ ਰਹਿੰਦੇ, ਕਿਉਂਕਿ ਖੁਸ਼ ਰਹਿ ਹੀ ਨਹੀਂ ਸਕਦੇ ਜਦੋਂ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਜਿਸ ਗੁਰੂਆਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਅੱਜ ਇਹਨਾਂ ਨੇ ਉਹ ਗੁਰੂਆਂ ਦੇ ਨਾਂ ਦੇ ਉੱਤੇ ਦਿਨ ਦਿਹਾੜੇ ਤਾਂ ਬਹੁਤ ਵਧੀਆ ਢੰਗ ਦੇ ਨਾਲ ਮਨਾਉਂਦੇ ਨੇ, ਬੜੀ ਦੁਨੀਆ ਇਕੱਠੀ ਕਰਦੇ ਨੇ, ਇੱਥੇ ਨਗਰ ਕੀਰਤਨ ਹੋ ਰਿਹਾ, ਉੱਥੇ ਨਗਰ ਕੀਰਤਨ ਹੋ ਰਿਹਾ, ਨਗਰ ਕੀਰਤਨ ਦਾ ਨਾਂ ਦਿੰਦੇ ਨੇ, ਪਰ ਉੱਥੇ ਕਰਦੇ ਕੀ ਨੇ? ਸਭ ਤੋਂ ਵੱਡਾ ਘੋਰ ਪਾਪ ਇਹ ਕਰਦੇ ਨੇ ਅੰਗਰੇਜ਼ਾਂ ਦੇ ਲੋਗੋ ਨੂੰ ਖੰਡੇ ਦਾ ਦਰਜਾ ਦੇ ਕੇ ਹਰ ਸਾਲ ਹਰ ਛੇ ਮਹੀਨੇ ਬਾਅਦ ਸੜਕਾਂ ਤੇ, ਦੇਸਾਂ ਪਰਦੇਸਾਂ ਪੰਜਾਬ ਦੀਆਂ ਸੜਕਾਂ ਦੇ ਉੱਤੇ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ, ਘੋਰ ਬੇਅਦਬੀ ਕਰਦੇ ਨੇ ਇਹ ਪਾਪੀ ਅੰਗਰੇਜ਼ਾਂ ਦੇ ਲੋਗੋ ਨੂੰ ਖੰਡੇ ਦਾ ਦਰਜਾ ਦੇ ਕੇ। ਇਹ ਪਾਪ ਕਰਨਾ ਕਦੋਂ ਬੰਦ ਕਰਨਗੇ ਇਹ ਕਿਸੇ ਨੂੰ ਵੀ ਨਹੀਂ ਪਤਾ, ਪਰ ਇਹ ਪਾਪ ਤਦ ਬੰਦ ਹੋ ਸਕਦਾ ਜੇ ਸੰਗਤਾਂ ਆਵਾਜ਼ ਉਠਾਉਣਗੀਆਂ, ਸੰਗਤਾਂ ਕਹਿਣਗੀਆਂ ਵੀ ਜਾਂ ਤਾਂ ਤੁਸੀਂ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਸ਼੍ਰੋਮਣੀ ਕਮੇਟੀ ਵਾਲਿਓ, ਇਹਦੇ ਬਾਰੇ ਸੰਗਤਾਂ ਨੂੰ ਦੱਸੋ ਵੀ ਜੋ ਤੁਸੀਂ ਝੰਡਿਆਂ ਤੇ ਲਾਉਂਦੇ ਹੋ, ਥੱਲਿਓਂ ਚੌੜਾ ਉੱਤੋਂ ਚੌੜਾ, ਆਪਣੇ ਪੋਸਟਰਾਂ ਬੈਨਰਾਂ ਦੇ ਉੱਤੇ ਰਾਗੀ ਢਾਡੀ ਕੀਰਤਨ ਕਰਨ ਵਾਲੇ ਤੇ ਕਥਾਕਾਰ ਪ੍ਰਚਾਰਕ ਸਾਰੇ ਹੀ ਲਾਉਂਦੇ ਨੇ, ਇਹ ਪਾਪੀ ਕਿਉਂ ਲਾਉਂਦੇ ਨੇ ਇਹ ਲੋਗੋ ਨੂੰ, ਇਹਦੇ ਬਾਰੇ ਸੰਗਤਾਂ ਨੂੰ ਦੱਸਣ, ਕਿਉਂਕਿ ਇਹ ਜਨਰਲ ਅਡਵਾਇਰ ਨੇ ਉਹ ਸਮੇਂ ਜਿਹੜੇ ਪੰਜਾਬੀ ਭਰਤੀ ਕੀਤੇ ਸੀ ਉਹਨਾਂ ਦੇ ਲਈ ਇੱਕ ਬਣਾਇਆ ਸੀ ਲੋਗੋ, ਬੈਚ ਬਣਾਇਆ ਸੀ ਸਿੱਖ ਬਟਾਲੀਅਨ ਦੇ ਲਈ, ਜਿਹਨੂੰ ਸਿੱਖ ਬਟਾਲੀਅਨ ਦਾ ਨਾਂ ਦਿੱਤਾ ਸੀ। ਵੈਸੇ ਸਿੱਖ ਬਟਾਲੀਅਨ ਤਾਂ ਉਹ ਹੋ ਨਹੀਂ ਸਕਦੀ, ਕਿਉਂਕਿ ਜੇ ਸਿੱਖ ਹੁੰਦੇ, ਕੁਛ ਸਿੱਖਿਆ ਹੁੰਦਾ ਤਾਂ ਉਹ ਸਮੇਂ ਹੀ ਰਾਜ ਮੰਗਦੇ ਕਿ ਭਾਈ ਸਾਡਾ ਰਾਜ ਭਾਗ ਦਿਓ ਜੋ ਤੁਸੀਂ ਮਹਾਰਾਜਾ ਰਣਜੀਤ ਸਿੰਘ ਤੋਂ ਖੋਹਿਆ। ਪਰ ਨਹੀਂ, ਉਹ ਅੰਗਰੇਜ਼ਾਂ ਦੇ ਪਿੱਠੂ ਬਣ ਕੇ ਵਰਲਡ ਵਾਰ ਵਨ ਤੇ ਵਰਲਡ ਵਾਰ ਟੂ ਲੜੀ। ਉਹਨਾਂ ਪਾਪੀਆਂ ਨੇ ਇਹ ਲੋਗੋ ਨੂੰ ਪ੍ਰਮੋਟ ਕੀਤਾ। ਉਸ ਤੋਂ ਬਾਅਦ ਜਿਹੜੇ ਕੈਨੇਡਾ ਦੇ ਵਿੱਚ ਉਹ ਸਮਿਆਂ ਦੇ ਵਿੱਚ ਅੰਗਰੇਜ਼ਾਂ ਦੇ ਪਿੱਠੂ ਰਹਿੰਦੇ ਸੀ ਜਾਂ ਚਾਈਨਾ ਦੇ ਵਿੱਚ, ਕਿਉਂਕਿ ਸਾਰੀ ਜਗ੍ਹਾ ਅੰਗਰੇਜ਼ਾਂ ਦਾ ਹੀ ਰਾਜ ਸੀ, ਜਨਰਲ ਅਡਵਾਇਰ ਦਾ ਹੀ ਰਾਜ ਸੀ, ਬ੍ਰਿਟਿਸ਼ ਹਕੂਮਤ ਦਾ ਹੀ ਰਾਜ ਸੀ, ਉਹਨਾਂ ਦੇ ਜਿਹੜੇ ਪਿੱਠੂ ਸੀ ਉਹਨਾਂ ਨੇ ਇਸ ਲੋਗੋ ਨੂੰ ਪ੍ਰਮੋਟ ਕੀਤਾ, ਸਾਡੇ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕੀਤੀ, ਕਿਉਂਕਿ ਅੱਜ ਵੀ ਅੰਗਰੇਜ਼ਾਂ ਦੇ ਲੋਗੋ ਨੂੰ ਪ੍ਰਮੋਟ ਕਰਦੇ ਨੇ। ਤੁਸੀਂ ਦੇਖਿਆ ਹੋਣਾ ਕਿ ਪੂਰੀ ਦੁਨੀਆ ਤੇ ਇੱਕ ਪਾਸੇ ਤਾਂ ਗੱਲ ਕਰਨਗੇ ਖਾਲਿਸਤਾਨ ਬਣਾ ਕੇ ਰਹਾਂਗੇ, ਤੇ ਦੂਜੇ ਪਾਸੇ ਖਾਲਸੇ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਅੰਗਰੇਜ਼ਾਂ ਦੇ ਲੋਗੋ ਨੂੰ ਝੰਡੇ ਤੇ ਲਾ ਕੇ, ਉੱਤੇ ਤਾਂ ਲਾਇਆ ਹੁੰਦਾ ਝੂਠ ਤੇ ਥੱਲੇ ਲਿਖਿਆ ਹੁੰਦਾ ਸੱਚ, ਖਾਲਿਸਤਾਨ, ਖਾਲਸਾ।
ਖਾਲਸਾ ਸੱਚ ਆ ਤੇ ਲੋਗੋ ਝੂਠ ਆ ਉਹ ਅੰਗਰੇਜ਼ਾਂ ਦਾ। ਪਰ ਇਹ ਐਡੇ ਪਾਪੀ ਨੇ, ਚੌਧਰਾਂ ਪੈਸੇ ਦੇ ਭੁੱਖੇ, ਪਾਪ ਕਰਦੇ ਹੀ ਰਹਿੰਦੇ ਨੇ, ਹਰ ਰੋਜ਼ ਪਾਪ ਕਰਦੇ ਨੇ। ਤੁਸੀਂ ਦੇਖਿਆ ਹੋਣਾ ਗੁਰਦੁਆਰਿਆਂ ਦੇ ਮੂਹਰੇ ਝੰਡੇ ਹੀ ਝੰਡੇ ਲਾਏ ਹੁੰਦੇ ਨੇ, ਖਾਲਿਸਤਾਨ ਖਾਲਿਸਤਾਨ, ਤੇ ਉੱਤੇ ਅੰਗਰੇਜ਼ਾਂ ਦਾ ਲੋਗੋ ਥੱਲਿਓਂ ਚੌੜਾ ਉੱਤੋਂ ਚੌੜਾ ਲਾਇਆ ਹੁੰਦਾ ਇਹਨਾਂ ਪਾਪੀਆਂ ਨੇ। ਕਿੱਡਾ ਘੋਰ ਪਾਪ ਕਰਦੇ ਨੇ ਗੁਰੂਆਂ ਦੇ ਖੰਡੇ ਦਾ। ਪਰ ਇਹਨਾਂ ਪਾਪੀਆਂ ਨੂੰ ਰੋਕਣ ਦੀ ਲੋੜ ਆ। ਜੇ ਸੰਗਤਾਂ ਰੋਕਣਗੀਆਂ, ਸਵਾਲ ਕਰਨਗੀਆਂ, ਤਾਂ ਇਹ ਪਾਪੀ ਪਾਪ ਕਮਾਉਣੋਂ ਹਟਣਗੇ, ਨਹੀਂ ਤਾਂ ਐਵੇਂ ਹੀ ਘੋਰ ਪਾਪ ਘੋਰ ਬੇਅਦਬੀ ਕਰਦੇ ਰਹਿਣਗੇ। ਪਰ ਜੇ ਇਹਨਾਂ ਕੋਲੇ ਕੋਈ ਜਵਾਬ ਆ, ਜਿੰਨੇ ਵੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਨੇ ਜਾਂ ਖਾਲਿਸਤਾਨ ਕਹਿਣ ਵਾਲੇ ਨੇ, ਤਾਂ ਜ਼ਰੂਰ ਦੇਣ, ਕਮੈਂਟਾਂ ਦੇ ਵਿੱਚ ਦੇਣ, ਦੱਸਣ ਕਿ ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਜਿਸ ਨੂੰ ਇਹ ਖੰਡਾ ਕਹਿ ਕੇ ਝੰਡਿਆਂ ਤੇ ਲਾਉਂਦੇ ਨੇ, ਗੁਰਦੁਆਰੇ ਦੇ ਵਿੱਚ ਜਿਹੜੇ ਝੰਡੇ ਚੜਾਏ ਨੇ ਉਹਨਾਂ ਤੇ ਲਾਉਂਦੇ ਨੇ। ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਜਿਹੜਾ ਨਿਸ਼ਾਨ ਸਾਹਿਬ ਬਖਸ਼ਿਆ ਸੀ ਆਪਣੇ ਖਾਲਸੇ ਨੂੰ, ਉਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਜੋ ਕਿ ਅਕਾਲ ਤਖਤ ਸਾਹਿਬ ਤੇ ਵੀ ਚੜਿਆ ਹੁੰਦਾ ਸੀ, ਜਿਹਦਾ ਇਤਿਹਾਸ ਦਰਬਾਰ ਸਾਹਿਬ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਨੇ ਲਿਖਵਾਇਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਉੱਥੇ ਚਿੱਤਰਕਾਰੀ ਵੀ ਕਰਾਈ ਹੋਈ ਆ। ਦਰਬਾਰ ਸਾਹਿਬ ਦੇ ਅੰਦਰ ਜਦ ਸੰਗਤਾਂ ਮੱਥਾ ਟੇਕਣ ਜਾਂਦੀਆਂ ਨੇ, ਅੰਦਰ ਇੱਕ ਪੌੜੀਆਂ ਨੂੰ ਜਿੰਦਾ ਲਾ ਰੱਖਿਆ ਸ਼੍ਰੋਮਣੀ ਕਮੇਟੀ ਵਾਲੇ ਮੈਂਬਰਾਂ ਮਸਟੰਡਿਆਂ ਨੇ। ਉੱਥੇ ਜੇ ਉਹ ਜਿੰਦਾ ਖੋਲ ਦੇਣ ਤਾਂ ਸੰਗਤਾਂ ਦਰਸ਼ਨ ਕਰ ਕਰ ਸਕਦੀਆਂ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ। ਪਰ ਉਹ ਪੌੜੀਆਂ ਨੂੰ ਜਿੰਦਾ ਲਾ ਰੱਖਿਆ ਦਰਬਾਰ ਸਾਹਿਬ ਦੇ ਅੰਦਰ। ਜਦ ਮੇਨ ਗੇਟ ਰਾਹੀਂ ਸੰਗਤੇ ਤੁਸੀਂ ਜਾਂਦੇ ਹੋ, ਦੇਖ ਲਿਓ ਕਿ ਇੱਕ ਪੌੜੀਆਂ ਨੂੰ ਜਿੰਦਾ ਲਾਇਆ ਮਿਲੂਗਾ ਤੁਹਾਨੂੰ। ਉਹ ਜਿੰਦਾ ਨਹੀਂ ਖੋਲਦੇ। ਜਿੰਦਾ ਜੇ ਸੰਗਤਾਂ ਕਹਿਣਗੀਆਂ ਤਾਂ ਖੋਲਿਆ ਜਾਊਗਾ, ਪਰ ਸੰਗਤਾਂ ਨੂੰ ਰੌਲਾ ਪਾਉਣ ਦੀ ਲੋੜ ਆ, ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਗੱਲ ਕਰਨ ਦੀ ਲੋੜ ਆ, ਉਹ ਪੌੜੀਆਂ ਦਾ ਜਿੰਦਾ ਖੁਲਵਾਉਣ ਦੀ ਲੋੜ ਆ ਕਿ ਗੁਰੂਆਂ ਨੇ ਏਡੀਆਂ ਕੁਰਬਾਨੀਆਂ ਕੀਤੀਆਂ ਤੇ ਤੁਸੀਂ ਕਿਉਂ ਉਹਨਾਂ ਕੁਰਬਾਨੀਆਂ ਨੂੰ ਭੁੱਲ ਚੁੱਕੇ ਹੋ, ਕਿਉਂ ਗੁਰੂਆਂ ਦੇ ਇਤਿਹਾਸ ਨੂੰ ਬੇਇਤਿਹਾਸ ਕਰਦੇ ਹੋ? ਇਹ ਵਿਚਾਰ ਆਪਣੇ ਮਨ ਦੇ ਨਾਲ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।